ਇਹ ਰਹਾ ਅਸਿਕ ਓੰਕਾਰ ਸਤਗੁਰ ਪ੍ਰਸਾਦ ਲੋਕ ਮਹੱਲਾ ਪਹਿਲਾ ਦੁਖਦਾਰੋ ਸੁਖ ਰੋਗ ਭਇਆ ਜਾ ਸੁਖਤਾਮ ਨ ਹੋਈ ਤੂੰ ਕਰਤਾ ਕਰਨਾ ਮੈਂ ਨਾਹੀ ਜਾਹੋ ਕਰੀ ਨ ਹੋਈ ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤ ਨ ਜਾਏ ਲਕਿਆ ਰਹਾਓ ਜਾਤ ਮਹਿ ਜੋ ਜੋਤ ਮੈਂ ਜਾਤਾ ਕਲਕਲਾ ਭਰਪੂਰਿਆ ਤੂੰ ਸੱਚਾ ਸਹਿਬ ਸਿੱਤ ਸਵਾਲਿਓ ਜਿਨ ਕੀਤੀ ਸੋ ਪਾਰ ਪਇ ਕਹੋ ਨਾਨਕ ਕਰਤੇ ਕੀਆ ਬਾਤਾਂ ਜੋ ਕਿਛ ਕਰਨਾ ਸੋ ਕਰ ਰਿਆ ਸੋ ਦਾਰਾ ਗਾਤ ਸਾਮਹਲਾ ਪਹਿਲਾ ਇੱਕ ਓੰਕਾਰ ਸਤਿਗੁਰ ਪ੍ਰਸਾਦ ਸੋ ਦਰ ਦੈਰਾ ਕੇਹਾ ਸੋ ਘਰ ਕੇਹਾ ਜਿਤ ਵਹਿ ਸਰਬ ਸਮਾਲੇ ਵਾਜੇ ਤੇਰੇ ਨਾਮ ਅਨੇਕ ਅਸੰਖਖ ਕੇਤੇ ਤੇਰੇ ਗਾਵਣ ਹਾਰੇ ਕੇਤੇ ਤੇਰੇ ਰਾਗ ਭਰੇ ਸਿਉ ਕਈਐ ਕੇਤੇ ਤੇਰੇ ਗਾਵਣ ਹਾਰੇ ਗਾਵਤ ਤਦ ਪਉਣ ਪਾਣੀ ਬਸੰਤਰ ਗਾਵੇ ਰਾਜਾ ਧਰਮ ਦਵਾਰੇ ਗਾਵਤ ਤਦ ਨਿਚੇਤ ਗੁਪਤ ਲਿਖਾਨ ਲਿਖ ਲਿਖ ਧਰਮ ਵਿਚਾਰੇ ਗਾਵੰਤਦਨ ਇਸ ਸਰਬਰਮਾ ਦੇਵੀ ਸੋਣ ਤੇਰੇ ਸਦਾ ਸਵਾਰੇ ਗਾਵੰਤਦਨ ਇੰਦਰਾਸਨ ਬੈਠੇ ਦੇਵਤੇ ਅੰਦਰ ਨਾਲੇ ਗਾਵੰਤਦਨ ਸਿੱਧ ਸਮਾਧੀ ਅੰਦਰ ਗਾਵੰਤਦਨ ਸਾਧ ਬਿਚਾਰੇ ਗਾਵੰਤਦਨ ਜਤੀ ਸਦੀ ਸੰਤੋ ਕੀ ਗਾਵੰਤਦਨ ਵੀਰ ਕਰਾਰੇ ਗਾਵੰਤਦਨ ਪੰਡਤ ਬੜਨੰਦਰ ਕੀ ਸਰ ਜੁਗ ਜੁਗ ਵਿਦਾਨਾਲੇ ਗਾਵੰਤਦਨ ਮੋਹਣੀ ਆਮਨ ਮੋਹਨ ਸੁਰਗ ਮਾਰਚੇ ਪਿਆਲੇ ਗਾਵਨ ਤਦਨੋਂ ਰਤਨ ਪਾਇ ਤੇਰੇ ਆਟਾ ਤੀਰਤ ਨਾਲੇ ਗਾਵਨ ਤਦਨੋਂ ਜੋਤ ਮਹਾਬਲ ਸੂਰਾ ਗਾਵਨ ਤਦਨੋਂ ਖਾਣੀ ਚਾਰੇ ਗਾਵਨ ਤਦਨੋਂ ਖੰਡ ਮੰਡਲ ਬ੍ਰਹਮੰਡਾ ਕਰ ਕਰਕੇ ਤੇਰੇ ਧਾਰੇ ਸਹੀ ਤਦਨੋਂ ਗਾਵਨ ਜੋਤ ਤੇ ਭਾਵਨ ਤੇ ਤੇਰੇ ਪਗਦਰਸਾਲੇ ਹੋਰ ਕੀਤੇ ਤਦਨੋਂ ਗਾਵਨ ਸੇ ਮੇ ਚਤਨਾ ਹਮਨ ਆਣਾ ਕਿਆ ਬੀਚਾਰੇ ਸੋਈ ਸੋਈ ਸਦਾ ਸੱਚਾ ਸਾਹਿਬ ਸੱਚਾ ਸਾਚੀ ਨਾਈ ਹੈ ਪੀ ਹੋਸੀ ਜੈਨ ਜਸੀ ਰਚਨਾ ਜਿਨ ਰਚਾਈ ਰੰਗੇ ਰੰਗੇ ਪਾਤੀ ਕਰ ਕਰ ਜਿਨਸੀ ਮਾਇ ਜਿਨ ਉਪਾਈ ਕਰ ਕਰ ਦੇਖਿਆ ਕਿ ਤਾਂ ਆਪਣਾ ਜਿਉ ਤੇ ਉਸ ਦੇ ਵੜਿਆ ਜੋ ਤੇ ਸੁਭਾਵੇ ਸੋਈ ਕਰਤੀ ਫਿਰ ਹੁਕਮ ਨਾ ਕਰਨਾ ਜੈ ਸੋ ਪਾਤ ਛਾਉ ਸਾਹਾ ਪਾਤ ਸਾਹਿਬ ਨਾਨਕ ਰਹਿ ਨਰਜਾਈ ਆਸਾ ਮਹਲਾ ਪਹਿਲਾ ਸੋਨੁ ਅਡਾ ਆਖੈ ਸਭ ਕੋ ਏਕੇ ਵਡਾ ਵੱਡਾ ਠੀਠਾ ਹੋਏ ਕੀਮਤ ਪਾਏ ਨ ਕਹਿਆ ਜਾਏ ਕਹਿਨੇ ਵਾਲੇ ਤੇਰੇ ਰਹਿਤ ਮਾਇ ਵੱਡੇ ਮੇਰੇ ਸਾਹਿਬਾ ਗਹਿਰ ਗਮੀਰਾ ਗੁਨੀ ਗਹਿਰਾ ਕੋਈ ਨ ਜਾਣੈ ਤੇਰਾ ਕੀਤਾ ਕਿਵੜ ਤੀਰਾ ਰਹਾਓ ਸਭ ਜ਼ਰਤਿ ਮੇਲਾ ਸੁਰਤਕਮਾਈ ਸਭ ਕੀਮਤ ਮਿਲ ਕੀਮਤ ਪਾਈ ਗਿਆਨੀ ਧਿਆਨੀ ਗੁਰਗਰਹਾਈ ਕਹੇ ਨਾ ਜਾਈ ਤੇਰੀ ਤਿਲ ਵੜਿਆਈ ਸਭ ਸਤ ਸਭ ਤਪ ਸਭ ਚੰਗੇ ਆਈਆਂ ਸੁੱਧਾ ਪੁਰਖਾਂ ਕੇ ਆ ਵੜਿਆਈਆਂ ਤੁਧ ਵਿਣ ਸਿੱਧੀ ਕਿਨੇ ਨਾ ਪਾਈਆਂ ਕਰਮ ਮਿਲੇ ਨਾ ਠਾਕ ਰਹਾਈਆਂ ਅੱਖਣ ਵਾਲਾ ਕਿਆ ਵਿਚਾਰਾ ਸਿਫਤ ਭਰੇ ਤੇਰੇ ਪੰਡਾਰਾ ਜਿਸ ਤੂੰ ਦੇ ਤਿਸੇ ਗਿਆ ਚਾਰਾ ਨਾਨਕ ਸੱਚ ਸਵਰਨ ਹਰਾ ਸਮ ਹਲਾ ਪਹਿਲਾ ਅੱਖਾਂ ਜੀਵਾਂ ਵਿਸਰੇ ਮਰ ਜਾਓ ਅਖਣਿਓ ਕਾ ਸਾਚਾ ਨਾਓ ਸਾਚੇ ਨਾਮ ਕੀ ਲਾਗੇ ਭੂਖਤ ਭੁਕੇ ਕੈ ਚਲ ਗਏ ਦੂਖ ਸੋਗ ਕੇੰਵਸ ਰੇ ਮੇਰੀ ਮਾਏ ਸਾਚਾ ਸਭ ਸਾਚੇ ਨਾ ਰਹਾਓ ਸਾਚੇ ਨਾਮ ਕੀ ਤੇਲ ਵੜਾਈ ਆਖ ਤਕੇ ਕੀਮਤ ਨਹੀਂ ਪਾਈ ਜੇ ਸਭ ਮਿਲ ਕੇ ਆਖਣ ਪਾਹੇ ਵੱਡਾ ਨਾ ਹੋਵੇ ਘਾਟ ਨਾ ਜਾਏ ਨਾ ਉਹ ਮਰੇ ਨਾ ਹੋਵੇ ਸੋਗ ਦਿੰਦਾ ਰਹੇ ਨ ਝੁਕੇ ਭੋਗ ਗੁਣ ਇਹੋ ਹੋਰ ਨਹੀਂ ਕੋਈ ਨਾ ਕੋ ਹੋਆ ਨਾ ਕੋ ਹੋਏ ਜਿਵੜ ਆਪ ਤੇਵੜ ਤੇਰੀ ਦਾਤ ਜਿਨੇ ਦਿਨ ਕਰਕੇ ਕੀਤੀ ਰਾਤ ਕਸਮ ਵੀ ਸਾਰੇ ਤੇ ਕਮ ਜਾਤ ਨਾਨਕ ਨਾਮੇ ਬਾਦ ਸਨਾਤ ਰਾਗ ਗੁਦਰੀ ਮਹੱਲਾ ਚੌਥਾ ਹਰ ਕੇ ਜਨ ਸਤਿਗੁਰ ਸਤਿਪੁਰ ਖਾ ਬਿਨੋ ਕਰੋ ਗੁਰਪਾਸ ਹਮ ਕੀਰੇ ਕਿਰਮ ਸਤਿਗੁਰ ਸਰਨਾਈ ਕਰਦਾ ਨਾਮ ਪ੍ਰਕਾਸ਼ ਮੇਰੇ ਮੀਤ ਗੁਰਦੇਵ ਮੋ ਕੋ ਰਾਮ ਨਾਮ ਪ੍ਰਕਾਸ਼ ਗੁਰਮਤ ਨਾਮ ਮੇਰਾ ਪ੍ਰਾਨ ਸਕਾਈ ਹਰ ਕੀਰਤ ਹਮ ਰੀ ਰਹਿ ਰਾਸ ਰਹਾਓ ਹਰ ਜਨ ਕੇ ਵਟ ਭਾਗ ਵਡੇ ਰੇ ਜਿਨ ਹਰ ਹਰ ਸਰਦਾ ਹਰ ਪਿਆਸ ਹਰ ਘੜ ਨਾਮ ਮਿਲੇ ਤ੍ਰਿਪਤਾਸਹਿ ਮਿਲੇ ਸੰਗਤ ਗੁਣ ਪ੍ਰਕਾਸ਼ ਜਨ ਹਾਰ ਹਰ ਹਰ ਰਸ ਨਾਮ ਨਾ ਪਾਇਆ ਤੇ ਭਾਗ ਹਿਣ ਜੰਪਾਸ ਗੋਸਾਤ ਗੁਰੂ ਸਰਨ ਸੰਗਤ ਨਹੀ ਯਾਤ੍ਰਿਕ ਜੀ ਵਾਤ੍ਰਿਕ ਜੀ ਵਾਸ ਜਿਨ ਹਰ ਜਨ ਤਤ ਗੁਰ ਸੰਗਤ ਪਾਈ ਦਿਨ ਧਰਮਸਤਾ ਕਾ ਲਿਖਿਆ ਲਿਖਾਸ ਧਨ ਧਨ ਸਤ ਸੰਗਤ ਜੇਤ ਹਰ ਰਸ ਪਾਇ ਮਿਲ ਜਨ ਨਾਨਕ ਨਾਮ ਪ੍ਰਗਾਸ ਰਾ ਗੁਦਰੀ ਮਹੱਲਾ ਪੰਜਵਾ ਕਾਹੇ ਰੇ ਮਨ ਚਿੱਤ ਵਿਯਦਮ ਜਾ ਹਰ ਹਰ ਜਿਓ ਪਰਿਆ ਸਹਿਲ ਪੱਥਰ ਮਹਿ ਜਨ ਤ ਉਪਾਇਤਾ ਕਰਿ ਜਗਾ ਕੇ ਕਰ ਤਰੇ ਅਮੀਰੇ ਮਾਦੋ ਜੀ ਸਤ ਸੰਗਤ ਮਿਲੇ ਸੋ ਤਰੇਆ ਗੁਰ ਪ੍ਰਸਾਦ ਪਰੰਪਰ ਤ ਪਾਇ ਸੁਕੇ ਕਾਸ਼ਟ ਹਰਿਆ ਰਹੋ ਜਨਨ ਪਿਤਾ ਲੋਕ ਸਤ ਬਨੰਤਾ ਕੋਈ ਨ ਕਿਸ ਕੀ ਤਰਿਆ ਸਿਰ ਸੇ ਰਜਕ ਸੰਭਾਹਿ ਢਾਕੁਰ ਕਾਹੇ ਮਨ ਪਉ ਕਰਿਆ ਉਡੇ ਉਡੇ ਆਵੇ ਸੇ ਕੋ ਸਤ ਪਾਛੇ ਬਚਰੇ ਛਰੇ ਤੈਨ ਕੌਣ ਖਲਾਵੇ ਕੌਣ ਚਗਾਵੇ ਮਨ ਮਹਿ ਸਿਮਰਨ ਕਰਿਆ ਸਭ ਨਿਧਾਨ ਦਸੇ ਸੇਸ਼ਟ ਸਿਧਾਂਤ ਢਾਕੁਰ ਕਰਤਲ ਤਰਿਆ ਜਨ ਨਾਨਕ ਬਲ ਬਲ ਸਤ ਬਲ ਜਾਈਏ ਤੇਰਾ ਅੰਤ ਨ ਪਾਰ ਆਵਰਿਆ ਰਾਗਾ ਚਾ ਮਹੱਲਾ ਚੌਥਾ ਸੋ ਪਰਕੇ ਇੱਕ ਓੰਕਾਰ ਸਤਿਗੁਰ ਪ੍ਰਸਾਦ ਸੋ ਪਰਕ ਨਰੰਜਨ ਹਰ ਪਰਕ ਨਰੰਜਨ ਹਰ ਰਗਮ ਅਗਮ ਅਪਾਰਾ ਸਭ ਤੇ ਆਵੇ ਸਭ ਤੇ ਆਵੇ ਤੁਧ ਜੀ ਹਰ ਸੱਚੇ ਸਿਰਜਣਹਾਰਾ ਸਭ ਜੀਵ ਤੁਮਾਰੇ ਜੀ ਤੂੰ ਜੀਆਂ ਕਾ ਦਾਤਾ ਰਾਹ ਹਰ ਧਿਆਉ ਸੰਤੋ ਜੀ ਸਭ ਦੁੱਖ ਵਿਸਾਰਨ ਹਰ ਾਰੇ ਆਪੇਠਾ ਕਰਹਰੇ ਆਪੇ ਸੇਵਕ ਜੀ ਗਿਆ ਨਾਨਕ ਜਨਤਾ ਵਿਚਾਰਾ ਤੂੰ ਘਟ ਘਟ ਅੰਤਰ ਸਰਬ ਨਰੰਤਰ ਜੀ ਹਾਰੇ ਕੋ ਪੁਰਖ ਸਮਾਨ ਇਕ ਦਾਤਾ ਇਕ ਪਖਾਰੀ ਜੀ ਸਭ ਤੇਰੇ ਚੋਜ ਵਡਾਨ ਤੂੰ ਆਪੇ ਦਾਤਾ ਪੇ ਭਗਤਾ ਜੀ ਹਉ ਤਦ ਬਿਨ ਅਵਰ ਨ ਜਾਣਾ ਤੂੰ ਪਾਰ ਬ੍ਰਹਮ ਬੇ ਅੰਤ ਬੇ ਅੰਤ ਜੀ ਤੇਰੇ ਕਿਆ ਗੁਨਾਹ ਕਵਖਾਣਾ ਜੋ ਸੇ ਵਹ ਜੋ ਸੇ ਵਹ ਤਦ ਜੀ ਜਨਾਨਕ ਤੈਨ ਗੁਰਬਾਨ ਹਰਤੇ ਆ ਵਹ ਹਰਤੇ ਆ ਵਹ ਤਦਜੀ ਸੇ ਜਨ ਜੁਗ ਮਹਿ ਸੁਖ ਵਾਸੀ ਸੇ ਮੁਕਤ ਸੇ ਮੁਕਤ ਭੈ ਜਨ ਹਰਤੇ ਆ ਜੀ ਤੈਨ ਟੂਟੀ ਜੰਮ ਕੀ ਫਾਸੀ ਜੀ ਨਿਰਭਉ ਜਨ ਹਰ ਨਿਰਪਉ ਧਿਆ ਜੀ ਤਿਨ ਕਾ ਭਉ ਸਭ ਗਵਾਸੀ ਜਿਨ ਸੇਵਿਆ ਜਿਨ ਸੇਵਿਆ ਮੇਰਾ ਹਰ ਜੀ ਤੇ ਹਰ ਹਰੂਪ ਸਮਾਸੀ ਸੇ ਤਨ ਸੇ ਤਨ ਜਨ ਹਰਤੇ ਆ ਜੀ ਜਨ ਨਾਨਕ ਤਿਨ ਬਲਜਾਸੀ ਤੇਰੀ ਭਗਤ ਤੇਰੀ ਭਗਤ ਪੰਡਾਰ ਜੀ ਭਰੇ ਬੇਅੰਤ ਬੇਅੰਤਾ ਤੇਰੇ ਭਗਤ ਤੇਰੇ ਭਗਤ ਸਲਾਹਨ ਤਦ ਜੀ ਹਰ ਅਨੇਕ ਅਨੇਕ ਅਨੰਤਾ ਤੇਰੀ ਅਨਕ ਤੇਰੀ ਅਨ ਕਰੇ ਹਰ ਪੂਜਾ ਜੀ ਤਪ ਤਾਪਾ ਜਪੇ ਬੇਅੰਤਾ ਤੇਰੇ ਅਨੇਕ ਤੇਰੇ ਅਨੇਕ ਪੜੇ ਬਸਿਮਰਤ ਸਾਸਤ ਜੀ ਕਰ ਕਰਿਆ ਖਟ ਕਰਮ ਕਰਨਤਾ ਸੇ ਭਗਤ ਸੇ ਭਗਤ ਭਲੇ ਜਨ ਨਾਨਕ ਜੀ ਜੋ ਭਾਵੇ ਮੇਰੇ ਹਰ ਭਗਵੰਤਾ ਤੂੰ ਆਤਪੁਰਖ ਪਰਮ ਪਰਕਰਤਾ ਜੀ ਤਦ ਜੇਵੜ ਅਵਰਨਾ ਕੋਈ ਤੂੰ ਜਗ ਜਗ ਇੱਕੋ ਸਦਾ ਸਦਾ ਤੂੰ ਇੱਕੋ ਜੀ ਤੂੰ ਨਿਸ਼ਚਲ ਕਰਤਾ ਸੋਈ ਤਉਦੇ ਆਪੇ ਭਾਵੇਂ ਸੋਈ ਵਰਤੇ ਜੀ ਤੂੰ ਆਪੇ ਕਰੇ ਸੋਈ ਤਉਦੇ ਆਪੇ ਸ੍ਰੇਸ਼ਟ ਸਭ ਉਪਾਏ ਜੀ ਤਉਦੇ ਆਪੇ ਸਿਰਜ ਸਭ ਕੋਈ ਜਨ ਨਾਨਕ ਗੁਣ ਗਾਵੇ ਕਰਤੇ ਕੇ ਜੀ ਜੋ ਸਭ ਤੇ ਕਾ ਜਾਣ ਹੋਈ ਆਤਮਾ ਮਹਲਾ ਚੌਥਾ ਤੂੰ ਕਰਤਾ ਸਚਿਆਰ ਮੈਂ ਦਾਸ ਆਂ ਜੋ ਤੂੰ ਭਾਵੇਂ ਸੋਈ ਤੀਸੀ ਜੋ ਤੂੰ ਦੇ ਸੋਈ ਹੋ ਪਾਈ ਰਹੋ ਸਭ ਤੇਰੀ ਤੂੰ ਸਭ ਨੇ ਧਾਇਆ ਜਿਸ ਨੂੰ ਕਿਰਪਾ ਕਰੈ ਤੈਨੇ ਨਾਮ ਰਤਨ ਪਾਇਆ ਗੁਰਮਖ ਲਾਦਾ ਮਨ ਮੁਕ ਗਵਾਇਆ ਤੂੰ ਤੇ ਆਪ ਵਿਛੋੜਿਆ ਆਪ ਮਿਲਾਇਆ ਤੂੰ ਦਰਿਆ ਸਭ ਤੁਝ ਹੀ ਮਾਹੈ ਤੁਤ ਬਿਨੁ ਦੂਜਾ ਕੋਈ ਨਾ ਜੀ ਜੰਤ ਸਭ ਤੇਰਾ ਖੇਲ ਵਿਨਜੋਗ ਮਿਲ ਵਿਛੜਿਆ ਸੰਜੋਗੀ ਮੇਲ ਜੈਸਨ ਤੂੰ ਜਾਣੈ ਇਹ ਸੋਈ ਜਨ ਜਾਣੈ ਹਰ ਗੁਣ ਸਦਖੀ ਆਕ ਵਖਾਨੈ ਜਿਨ ਹਰਿ ਸੇਵਿਆ ਤਿਨ ਸੋਖ ਪਾਇਆ ਸਹਿਜਿ ਹੀ ਹਰ ਨਾਮ ਸਮਾਇ ਤੂ ਆਪੇ ਕਰਤਾ ਤੇਰਾ ਕੀਆ ਸਭ ਹੋਇ ਤੁਤ ਬਿਨੁ ਦੂਜਾ ਵਰਨਾ ਕੋਇ ਤੂ ਕਰ ਕਰ ਵੇਖੈ ਜਾਣੈ ਸੋਇ ਜਨ ਨਾਨਕ ਗੁਰਮੁਖ ਪ੍ਰਗਟ ਹੋਇ ਆਤਮ ਹਲਾ ਪਹਿਲਾ ਤੇ ਤ ਸਰਵਰੜੇ ਪਹਿਲੇ ਨਵਾਜ਼ਾ ਪਾਣੀ ਪਾਉ ਤਿਨਹਿ ਕੀਆ ਪੰਕਜ ਮੋਹ ਪਗ ਨਹੀਂ ਚਾਲੈ ਹਮ ਦੇਖਾਂ ਤੈ ਡੂਬਿਐ ਲੈ ਮਨ ਏਕਨ ਚੇਸ ਸਮੂੜ ਮਨਾ ਹਰ ਬਿਸਰਾ ਤੇਰੇ ਗੁਣ ਗਲਿਆਰਾ ਹੋ ਨਾ ਹੋ ਜਤੀ ਸਤੀ ਨਹੀਂ ਪੜਿਆ ਮੂਰਖ ਮੁਗਦਾ ਜਨ ਬਿਆ ਪਰਨਵਤਨ ਨਾਨਕ ਤਿਨ ਕੀ ਸਰਣਾ ਜਿਨ ਤਉ ਨਾਹੀ ਵੀਸਰਿਆ ਆਤ ਸਮਹਲਾ ਪੰਜਵਾ ਪਈ ਪ੍ਰਾਪਤ ਮਾਨਕ ਦੇਹੁਰਿਆ ਗੋਬਿੰਦ ਮਿਲਨ ਕੀ ਤੇਰੀ ਵਰਗਿਆ ਅਵਰ ਕਾਜ ਤੇਰੇ ਕੀ ਤੈਨਾ ਕਾਮਿਲ ਸਾਧ ਸੰਗਤ ਭਜ ਕੇ ਵਲ ਨਾਮ ਸਰਨ ਜਾਮ ਲਾਗ ਭਵ ਜਲ ਤਰਨ ਕੇ ਜਨਮ ਬਿਰਤਾ ਜਾ ਤਰੰਗ ਮਾਇਆ ਕੇ ਰਹਾਉ ਜਾਪ ਤਪ ਸੰਜਮ ਧਰਮ ਨਾ ਕਮਾਇਆ ਸੇਵਾ ਸਾਧਨਾ ਜਾਣਿਆ ਹਰ ਰਾਇ ਕਉ ਨਾਨਕ ਮਨੀਤ ਕਰਮਾਂ ਸਰਨ ਪਰੇ ਕੀ ਰਾਖ ਕੋ ਸਰਮਾਇਕ ਓੰਕਾਰ ਵੈ ਗੁਰ ਦੀ ਕੀ ਫਤੇ ਪਾਤਸ਼ਾਹੀ ਦਸ ਕਬੀਓ ਬਾਚ ਬੇਨਤੀ ਚਉਪਈ हमारी करो हाथ दे रछा पूर्ण होई चित की इच्छा तब चरनन में रहे हमारा अपना जान करो परत पारा हमरे दुष्ट सभे तुम काबो आपहा दे मोहि बचावो सुखी बसे मोरो परिवार सेवक सिख सब करता राम और जानि ज करते करिये सा बहरन को आज संगरिये पूर्ण होई हमारी यात्रा तोर भजन के रहे प्यासा ਤੁਮੇ ਛਾੜ ਕੋਈ ਵਰਨਾ ਤਿਆਂ ਜੋ ਵਰਚਾਂ ਸਤਮ ਤੇ ਪਾਉ ਸੇਵਕ ਸਿਕ ਹਮਾਰੇ ਤਾਰਿਆ ਚੁੰਝਣ ਸਤਰ ਹਮਾਰੇ ਮਾਰੀਏ ਆਪ ਹਾਤ ਦੇ ਮੁਝੇ ਉਬਰ ਗਿਆ ਮਰਨ ਕਾਲ ਕਾਤਨਾਸ ਨ ਉਬਰ ਗਿਆ ਹੁਜੋ ਸਦਾ ਹਮਾਰੇ ਪਛਾ ਸਰੀ ਅਤੁਜੋ ਕਰੀ ਰਚਾਰਾ ਅਕਲੇ ਮਰਾ ਕਨ ਹਾਰੇ ਸਾਹਿਬ ਸੰਤ ਸਹਾਇ ਪਿਆਰੇ ਦੀਨ ਬੰਤ ਦੁਸ਼ਟਾਂ ਕੇ ਹੰਤਾ ਤਮਹ ਪਰਿਚਤਰਦਸ ਕੰਤਾ ਕਾਲ ਪਾਏ ਬ੍ਰਹਮ ਬਵਤਾਰ ਆਕਾਲ ਪਾਏ ਸ਼ਿਵ ਜੂ ਅਵਤਾਰ ਆਕਾਲ ਪਾਏ ਕਰ ਬ੍ਰਸਮ ਪ੍ਰਕਾਸ਼ਾ ਸਕਲ ਕਾਲ ਕਾ ਕੀਆ ਤਮਾਸਾ ਜਵਨ ਕਾਲ ਜੋਗੀ ਸ਼ਿਵ ਕੀ ਉਹ ਬੇਦਰਾ ਬ੍ਰਹਮਾ ਜੋਤੀਆ ਜਵਨ ਕਾਲ ਸਭ ਲੋਗ ਸਵਾਰਾ ਨਮਸਕਾਰ ਹੈ ਤਾਏ ਹਮਾਰਾ ਜਵਨ ਕਾਲ ਸਭ ਜਗਤ ਬਣਾਇਓ ਦੇਵ ਦੇਤ ਜਛਨ ਉਪਜਾਇਓ ਆਦ ਅੰਤ ਏਕੇ ਅਵਤਾਰਾ ਸੋਈ ਗੁਰੂ ਸਮਝਿਓ ਹਮਾਰਾ ਨਮਸਕਾਰ ਤੇ ਸਹੀ ਕੋ ਹਮਾਰੀ ਸਕਲ ਪਰਜਾ ਜਨ ਆਪ ਸਵਾਰੀ ਸਿਵਕਨ ਕੋ ਸਿਵ ਗੁਣ ਸੁਖ ਦਿਓ ਸਤਰਨ ਕੋ ਪਲ ਮੋਹ ਬਦ ਗਿਓ ਕਟ ਕਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ ਚੀਟੀ ਤੇ ਕੁੰਚਰ ਅਸੂਲਾ ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ ਸੰਤ ਤਨਦੋਖ ਪਾਇਤੇ ਦੁਖੀ ਸੁਖ ਪਾਇ ਸਾਧਨ ਕੇ ਸੁਖੀਏ ਕੇ ਕੀ ਪੀਰ ਪਛਾਨੈ ਘਟ ਘਟ ਕੇ ਪਟ ਪਟ ਕੀ ਜਾਣੈ ਜਬ ਉਦਕਰ ਕਰਾ ਕਰਤਾਰਾ ਪਰਜਾ ਤਰਤ ਤਬ ਦੇ ਆਪਾਰਾ ਜਬ ਆਕਰ ਕੇ ਕਰਤਾ ਹਾਂ ਕਮ ਹੂੰ ਤੁਮੈ ਮਿਲਤ ਦੇ ਧਾਰ ਸਭ ਹੋ ਜੇਤੇ ਬਦਨ ਸੇ ਇਟ ਸਭ ਧਾਰੇ ਆਪ ਆਪਣੀ ਬੋਝ ਉਚਾਰੇ ਤਮ ਜ਼ਬਹੀ ਤੇਰਾ ਨਰ ਆਲਮ ਜਾਣਤ ਬੇਦ ਭੇਦ ਅਰੇ ਆਲਮ ਨਿਰੰਕਾਰ ਨਿਰਮਕਾਰ ਨਿਰਾਂਬ ਆਦ ਅਨੀਲ ਅਨਾਦ ਅਸੰਭਤਾ ਗਮੂੜ ਚਾਰਤ ਭੇਦਾ ਜਾ ਕੋ ਭੇਣ ਪਾਤ ਬੇਦਾ ਤਾਂ ਕੋ ਕਰੇ ਪਾਣ ਅਨਮਾਨਤ ਮਹਾ ਮੂੜ ਗਠ ਭੇਦ ਨ ਜਾਣਤ ਮਹਾ ਦੇਵ ਕੋ ਕੈ ਤ ਸਦਾ ਸਿਵ ਨਿਰੰਕਾਰ ਕਾ ਚੇਣਤ ਨੇ ਪਿਵ ਆਪਾ ਪਨੀਬਦ ਹੈ ਜੇ ਤੇ ਬਰਨਨ ਪੈਨ ਪੈਨ ਤਹ ਤੇਤੀ ਤੁਮ ਰਹਾ ਲਖਣਾ ਜਾਏ ਪਸਾਰਾ ਕਹਿ ਬਦ ਸਜਾ ਪ੍ਰਥਮ ਸੰਸਾਰਾਏ ਕੇ ਰੂਪ ਅਨੂਪ ਸਰੂਪਾਰੰਕਪ ਰਾਵ ਕਹਿ ਬੂ ਪਾਂਡਜ ਜੇਦ ਜ세ਤਜ ਕਿਨੇ ਤਪਚਾਨ ਬਹੁ ਰਚ ਦਿਨ ਕਹਉ ਬੋਲ ਰਾਜਾ ਹੈ ਬੈਠਾ ਕਹਉ ਸਿਮਟ ਭਜੋ ਸੰਕਰ ਜਠਾ ਸਗਲੇ ਸ੍ਰੇਸ਼ਟ ਦਿਖਾਇ ਅਚੰਬ ਵਾਦ ਜੁਗਾਤ ਸਰੂਪ ਸੇ ਅੰਭਵ ਆਬਰ ਅੱਛਾ ਮੇਰੀ ਤੂੰ ਕਰੋ ਸਿਕ ਉਬਾਰ ਸਿਕ ਸੰਗਰੋ ਦੁਸ਼ਟ ਜਿਤੇ ਉਤਵਤ ਤਤ ਪਤਾ ਸਗਲ ਮਲੇਸ਼ਕਰ ਰਨ ਕਤਾ ਜੇ ਸੋ ਜਤਾਵਸਰ ਨਹੀਂ ਪਰੇ ਤਿੰਨ ਕੇ ਦੁਸ਼ਟ ਤਕਤ ਹੈ ਮਾਰੇ ਪੁਰਖ ਜਮਨ ਪਗ ਪਰੇ ਤੇ ਹਾਰੇ ਤਿੰਨ ਕੇ ਤੁਮ ਸੰਕਟ ਸਬਟਾਰੇ ਜੋ ਕਲ ਕੋ ਇਕ ਬਾਰ ਤੇ ਆਏ ਹੈ ਤਾਂ ਕਿ ਕਾਲ ਨਿਕਟਨੇ ਐ ਹੈ ਰਚਾ ਹੋਇ ਤਾ ਹੈ ਸਭ ਕਾਲਾ ਦੁਸ਼ਟ ਰੇਟਰ ਨੇ ਤਤਕਾਲਾ ਕਿਰਪਾ ਦੇ ਰੇ ਤਨ ਜੈਨ ਹਰ ਕੋ ਤਾ ਕੇ ਤਾਪਤ ਨਾ ਕਮੋਹ ਰੋ ਰੱਦ ਸੇਦ ਕਰਮ ਸਭ ਹੋਈ ਦੁਸ਼ਟ ਛਾਸ਼ ਵੈਸਾ ਕੇ ਨਾ ਕੋਈ ਇੱਕ ਬਾਰ ਜਿਨ ਤਮੈ ਸੰਭਾਰਾ ਕਾਲ ਫਾਸਤੇ ਤਾਹੇ ਬਾਰ ਜਿਨ ਨਰ ਨਾਮ ਤਿਹਾਰੋ ਕਹਾ ਦਾਰਿਦ ਦੁਸ਼ਟ ਦੋਖ ਤੇ ਰਹਾ ਖੜਗ ਕੇਤ ਮੇ ਸਰਨ ਤਿਹਾਰੀ ਆਪਾ ਹੱਥ ਲਿਓ ਉਬਾਰੀ ਸਰਬ ਢੋਰ ਮੋ ਸਹਾਈ ਦੁਸ਼ਟ ਦੋਖ ਤੇ ਲਿਓ ਬਚਾਈ ਸਵਈਆ ਭਾਈ ਗਏ ਜਬ ਤੇ ਤੁਮਰੇ ਤਬ ਤੇ ਕੋ ਮੰਕ ਤਰੇ ਨਹੀਂ ਆਨਿਓ ਰਾਮ ਰਹੀਮ ਪੁਰਾਨ ਕੁਰਾਨ ਅਨੇ ਕਹੇ ਮਤ ਇਕ ਨ ਮੰਨ ਸਿਮਰਤ ਸਾਸਤਰ ਬੇਦ ਸਬੇ ਬੋ ਪੇਤ ਕਹੇ ਹਮ ਇਕ ਨ ਜਾਣਿਓ ਸਰੀਅਸ ਪਾਨ ਕਿਰਪਾ ਤੁਮਰੀ ਕਰ ਮੈਂ ਨ ਕਹੋ ਸਭ ਤੋ ਬਖਾਨ ਦੋਹਰਾ ਸਗਲ ਦਵਾਰ ਕੋ ਛਾੜ ਕੇ ਗਇਓ ਤੋਹਾਰੋ ਦਵਾਰ ਬਾਹੇ ਗਹਿ ਕਿ ਲਾਜ ਅਸ ਗੋਬਿੰਦ ਦਾਸ ਤੋਹਾਰ ਰਾਮ ਕਲੀਮਹ ਲਾਤੀ ਜਾਨੰਦ ਇੱਕ ਓੰਕਾਰ ਸਤਗੁਰ ਪ੍ਰਸਾਦ ਆਨੰਦ ਪਾਇਆ ਮੇਰੇ ਮਾਇ ਸਤਗੁਰੂ ਮੈਂ ਪਾਇਆ ਸਤਗੁਰ ਤੇ ਪਾਇਆ ਸਹਿਜ ਸੇਤੀ ਮਨ ਵਟੀਆਂ ਵਧਾਈਆਂ ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ ਸ਼ਬਦੋ ਤੇ ਗਵ ਹਰੀਕੇ ਰਾਮਨ ਜਿਨੀ ਵਸਾਇਆ ਕਾਹੇ ਨਾਨਕ ਨੰਦ ਹੋਆ ਸਤਿਗੁਰੂ ਮੈਂ ਪਾਇਆ ਏ ਮਨ ਮੇਰਿਆ ਤੂੰ ਸਦਾ ਰਹੁ ਹਰ ਨਾਲੇ ਹਰ ਨਾਲ ਰਹੁ ਤੂੰ ਮਨ ਮੇਰੇ ਦੁਖ ਸਭ ਵਿਸਾਰਨਾ ਅੰਗੀਕਾਰ ਹੋ ਕਰੇ ਤੇਰਾ ਕਾਰਜ ਸਭ ਸਵਾਰਨਾ ਸਬਨਾ ਗਲਾਂ ਸਮਰੱਥ ਸੁਆਮੀ ਸੋ ਕਯੋ ਮਨਵ ਸਾਰੇ ਕਾਹੇ ਨਾਨਕ ਮਨ ਮੇਰੇ ਸਦਾ ਰਹੁ ਹਰ ਨਾਲੇ ਸਾਚੇ ਸਾਈਂਬਾ ਕਾਹੇ ਨਾਹੀ ਕਰਤੇ ਰਹਿ ਕਰਤਾ ਤੇਰਾ ਸਭ ਕਿਛ ਹੈ ਜਿਸ ਦੇਹ ਸੋ ਪਾਵੇ ਸਦਾ ਸਤਿ ਸਲਾਹ ਤੇਰੀ ਨਾਮ ਨਵਸਾ ਵੈ ਨਾਮ ਜਿਨਕੇ ਮਨ ਵਸਿਆ ਬਾਜੇ ਸ਼ਬਦ ਕਨੇਰੇ ਕਹੇ ਨਾਨਕ ਸੱਚੇ ਸਾਹਿਬ ਕਾ ਨਾਹੀਂ ਘਰ ਤੇ ਰਹਿ ਸਾਚਾ ਨਾਮ ਮੇਰਾ ਆਧਾਰੋ ਸਾਚਾ ਨਾਮ ਧਾਰ ਮੇਰਾ ਜਿਨ ਭੁੱਖਾਂ ਸਭ ਗਵਾਈਆਂ ਕਰ ਸ਼ਾਂਤ ਸੁਖਮਨ ਆਏ ਵਸਿਆ ਜਿਨੇ ਇੱਛਾ ਸਭ ਪੁਜਾਈਆਂ ਸਦਾ ਕੁਰਬਾਨ ਕੀਤਾ ਗੁਰਵਟੋ ਜਿਸ ਦੀਆਂ ਵਡਿਆਈਆਂ ਕਹੇ ਨਾਨਕ ਸੁਨੋ ਸੰਤੋਸ਼ਵਤ ਰੋ ਪਿਆਰੋ ਸਾਚਾ ਨਾਮ ਮੇਰਾ ਆਧਾਰੋ ਵਾਜੇ ਪੰਚ ਸ਼ਬਦ ਦਿੱਤ ਘਰ ਸਭਾਗੇ ਘਰ ਸਭਾਗੇ ਸ਼ਬਦ ਵਾਜੇ ਕਲਾ ਜਿਤ ਕਰਤਾ ਰੀਆ ਪੰਚ ਦੋਦੋ ਤਦ ਵਸ ਕੀਤੇ ਕਾਲ ਕੰਟਕ ਮਾਰਿਆ ਧਰ ਕਰਮ ਪਾਇਤ ਦੁਜਨ ਕੋ ਸੀ ਨਾਮ ਹਰਿ ਕੇ ਲਾਗੇ ਕਹਿ ਨਾਨਕ ਤੈ ਸੁਖ ਹੋਆ ਤਿਤ ਘਰੇ ਨਾ ਹਦਾ ਵਾਜੇ ਆਨੰਦ ਸੁਨੋ ਵਡ ਭਾਗੀਓ ਸਗਲ ਮਨੋਰਥ ਪੂਰੇ ਪਾਰ ਬ੍ਰੰਪਰ ਪਾਇ ਉਤਰੇ ਸਗਲ ਵਸੂਰੇ ਧੂਖ ਰੋਗ ਸੰਤਾਪੀ ਉਤਰੇ ਸੁਣੀ ਸੱਚੀ ਬਾਣੀ ਸੰਤ ਸਾਜਣ ਭੈ ਸਰਸੇ ਪੂਰੇ ਗੁਰ ਤੇ ਜਾਣੀ ਸੁਣ ਤੇ ਪਨੀਤ ਕਹ ਤੇ ਪਵਿੱਤ ਸਤ ਗੁਰ ਰਿਆ ਪਰਭੂਰੇ ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ ਤੂਰੇ ਮੁੰਦਾਮਣੀ ਮਹਲਾ 5 ਤਾਰ ਮੇਚੇ ਤੈਨ ਵਸਤੂ ਪਈਓ ਸਤ ਸੰਤੋਖ ਵਿਚਾਰੋ ਅਮਰਿਤ ਨਾਮ ਠਾਕੁਰ ਕਾ ਪਈਓ ਜਿਸ ਕਾ ਸਭ ਸੇ ਅਧਾਰੋ ਦੇ ਕੋ ਖਾਵੇ ਦੇ ਕੋ ਪੁੰਚੇ ਤਿਸ ਕਾ ਉਧਾਰੋ ਇਹ ਵਸਤ ਤ ਜੀ ਨਾ ਜਾਈ ਨਿਤ ਨਿਤ ਰਕਰ ਧਾਰੋ ਤਮ ਸੰਸਾਰ ਚਨਨ ਲਗ ਤਰ ਗਿਆ ਸਭ ਨਾਨਕ ਬ੍ਰਹਮ ਬਸਾਰੋ ਸ਼ਲੋਕ ਮਹਲਾ 5ਵਾਂ ਤੇਰਾ ਕੀਤਾ ਜਾਤੋ ਨਹੀਂ ਮੈਨੋ ਜੋ ਕਿ ਤੋਈ ਮੈਂ ਨਿਰਗੁਣਿਆਰੇ ਕੋ ਗੋ ਨਹੀਂ ਆਪੇ ਤਰਸ ਪਿਓਏ ਤਰਸ ਪਿਆ ਮਹਿਰਾਮਤ ਹੋਈ ਸਤਗੁਰ ਸੱਜਣ ਮਿਲਿਆ ਨਾਨਕ ਨਾ ਮਿਲੇ ਤਾਂ ਜੀਵਾ ਤਨ ਮਨ ਥਿਵੇ ਹਰਿਆ ਪੌੜੀ ਤੇ ਤੇ ਤੂ ਸਮਰਾਤੇ ਜਿੱਥੇ ਕੋਈ ਨਾ ਹੋਤੇ ਤੇਰੀ ਰਕ ਅਗਨੀ ਉਧਰ ਮਾਹ ਸੁਣ ਕੇ ਜਮ ਕੇ ਦੂਤ ਨਾ ਹੀ ਤੇਰੇ ਛੱਡ ਜਾਹੇ ਪਵ ਜਲ ਬਿਕਮਤ ਗਾਉ ਗੁਰ ਚਬਦੀ ਪਾਰ ਪਾਹੇ ਜਿਨ ਕੋ ਲੱਗੀ ਪਿਆਸ ਅੰਮ੍ਰਿਤ ਸੇਈ ਖਾਹੇ ਕਲ ਮੈਂ ਇਹੋ ਪੁਨ ਗੁਣ ਗੋਬਿੰਦ ਗਾਹੇ ਸਭ ਸੇ ਨੋ ਕਿਰਪਾਲ ਸਮਾਲੈ ਸਾਹੇ ਸਾਹੇ ਬਿਰਤਾ ਕੋਈ ਨ ਜਾਇ ਜੀ ਆਵੇ ਤੁਦ ਆਹੇ ਸ੍ਰੋਕ ਮਹੱਲਾ ਪੰਜਵਾਂ ਅੰਤਰ ਗੁਰੂ ਅਰਾਧਨਾ ਜਿਹਵਾ ਜਪ ਗੁਰ ਨਾਉ ਨੇਤਰੀ ਸਤਗੁਰ ਪੇਖਣਾ ਸਰਵਣੀ ਸੁੰਨਾ ਗੁਰ ਨਾਉ ਸਤਗੁਰ ਸੇਤੀ ਰਤਿਆ ਦਰਗੈ ਪਾਈਏ ਠਾਓ ਕਹੋ ਨਾਨਕ ਕਿਰਪਾ ਕਰੇ ਜਿਸ ਨੂੰ ਇਹ ਮੱਤ ਦੇ ਜਗ ਮਹਿ ਉਤਮ ਕਾਢਿਆ ਵਿਰਲੇ ਕਈ ਕੇ ਮਹਲਾ ਪੰਜਵਾਂ ਰੱਕੇ ਰਕਨਹਾਰ ਆਪਿਓ ਬਾਰੀਅਨ ਗੁਰ ਕੀ ਪੈਰੀ ਪਾਏ ਕਾਜ ਜਸਵਾਰੀਅਨ ਹੋਇ ਆਪ ਦੇ ਆਲ ਮਨੋ ਨਵਸਾਰੀਅਨ ਸਾਧ ਜਨਾ ਕੇ ਸੰਗ ਭਵਜਲ ਤਾਰੀਅਨ ਸਾਖਤ ਨਿੰਦਕ ਦੁਸ਼ਟ ਕਿਨ ਮਾਇ ਬਿਦਾਰੇਅਨ ਤਿਸ ਸਾਹਿਬ ਕੀ ਟੇਕ ਨਾਨਕ ਮਨ ਮਾਹਿ ਜੇ ਸਿਮਰਤੈ ਸੁਖ ਹੋਏ ਸਗਲੇ ਦੁਖ ਜਾਹਿ ਦੇ ਸਹਬ ਕੀ ਟੇਕਰ ਨਾਨਕ ਮਨੈ ਮਾਹ ਹੈ ਜੇ ਸਿਮਰਤ ਸੁਖ ਹੋਏ ਸਗਲੇ ਦੁਖ ਜਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ